ਕੈਨੇਡਾ ਦੇ ਚੀਫ ਪਬਲਿਕ ਹੈਲਥ ਆਫੀਸਰ, ਉਹ ਆਪਣੀ ਜੌਬ ਛੱਡ ਰਹੇ ਆ। ਇਹ ਅਸਲ ਦੇ ਵਿੱਚ ਇਹ ਪੈਡੀਆਟ੍ਰਿਕ ਸੀਗੇ, ਬੱਚਿਆਂ ਦੇ ਡਾਕਟਰ ਸੀਗੇ ਜਾਂ ਇਨਫੈਕਸ਼ੀਅਸ ਡਿਸੀਜ਼ ਡਿਜ਼ੀਜ਼ ਡਾਕਟਰ ਸੀਗੇ। ਕੈਨੇਡਾ ਨੂੰ ਉਹਨਾਂ ਨੇ ਕਿਹਾ ਕਿ ਸਾਇੰਸ ਤੇ ਟਰੁੱਥ ਨੂੰ ਪ੍ਰੋਟੈਕਟ ਕਰਨਾ ਚਾਹੀਦਾ। ਡਾਕਟਰ ਟੈਮ ਪਹਿਲੀ ਔਰਤ ਜਾਂ ਕਹਿ ਲਓ ਕਿ ਪਹਿਲੀ ਪਰਸਨ ਸੀਗੀ ਏਸ਼ੀਅਨ ਡੈਸੈਂਟ ਦੀ ਜਿਹਨੂੰ ਚੀਫ ਪਬਲਿਕ ਹੈਲਥ ਆਫੀਸਰ ਬਣਾਇਆ ਗਿਆ ਹੈ। ਡਾਕਟਰ ਟੈਮ ਜਿਹੜੇ ਡਾਕਟਰ ਥਰੀਸਾ ਟੈਮ, ਅਸੀਂ ਕੋਵਿਡ ਦੇ ਵਿੱਚ ਖਾਸ ਤੌਰ ਤੇ ਇਹਨਾਂ ਦਾ ਨਾਮ ਬਹੁਤ ਨਾਂ ਸੁਣਿਆ, ਕੈਨੇਡਾ ਦੇ ਚੀਫ ਪਬਲਿਕ ਹੈਲਥ ਆਫੀਸਰ, ਉਹ ਆਪਣੀ ਜੌਬ ਛੱਡ ਰਹੇ ਆ ਅਗਲੇ ਹਫਤੇ, ਯਾਨੀ ਕਿ ਫਰਾਈਡੇ ਨੂੰ, ਜੂਨ ਵੀਹ ਨੂੰ। ਵੀਹ ਸੌ ਸਤਾਰਾਂ ਤੋਂ ਲੈ ਕੇ ਹੁਣ ਤੱਕ ਇਹਨਾਂ ਦੀ ਪੋਜੀਸ਼ਨ ਰਹੀ ਆ ਤੇ ਇਹ ਬਹੁਤ ਜ਼ਿਆਦਾ, ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਕੋਵਿਡ ਪੈਂਡੈਮਿਕ ਤੇ ਕੋਵਿਡ ਉੱਨੀ ਪੈਂਡੈਮਿਕ ਦੇ ਵਿੱਚ ਇਹਨਾਂ ਦਾ ਨਾਂ ਕਾਫੀ ਆਪਾਂ ਸੁਣਿਆ। ਹਾਲੇ ਤੱਕ ਇਹਨਾਂ ਨੇ ਕਿਸੇ ਨਵੀਂ ਜੌਬ ਦੇ ਵੱਲ ਨਹੀਂ ਜਾ ਰਿਹਾ, ਪਰ ਦੂਜਾ ਇਹ ਹੈਗਾ ਆ ਕਿ ਇਹਨਾਂ ਨੇ ਡਾਕਟਰ ਟੈਮ ਇਹ ਵੀ ਚਾਹੁੰਦੇ ਆ ਕਿ ਉਹ ਆਪਣੇ ਪਰਿਵਾਰ ਦੇ ਨਾਲ ਜਾਂ ਆਪਣੇ ਦੇ ਨਾਲ ਆਪਣਾ ਟਾਈਮ ਜ਼ਿਆਦਾ ਬਿਤਾ ਸਕਣ, ਮਿਊਜ਼ਿਕ ਪਲੇ ਕਰ ਸਕਣ, ਮਤਲਬ ਲੌਂਗ ਡਿਸਟੈਂਸ ਰਨਿੰਗ ਤੇ ਜਾ ਸਕਣ, ਜਿਹੜਾ ਉਹਨਾਂ ਦਾ ਪੈਸ਼ਨ ਆ। ਇਹ ਅਸਲ ਦੇ ਵਿੱਚ ਇਹ ਪੈਡੀਆਟ੍ਰਿਕ ਸੀਗੇ, ਬੱਚਿਆਂ ਦੇ ਡਾਕਟਰ ਸੀਗੇ ਜਾਂ ਇਨਫੈਕਸ਼ੀਅਸ ਡਿਸੀਜ਼ ਡਿਜ਼ੀਜ਼ ਡਾਕਟਰ ਸੀਗੇ। ਮਤਲਬ ਇਹ ਆ ਕਿ ਇਨਫੈਕਸ਼ੀਅਸ ਜਿਹੜੀਆਂ ਬੱਚਿਆਂ ਦੇ ਵਿੱਚ ਇਨਫੈਕਸ਼ਨਸ ਹੁੰਦੀਆਂ, ਉਹਨੂੰ ਟਰੀਟ ਕਰਦੇ ਸੀ। ਇਹਨਾਂ ਦਾ ਪਬਲਿਕ ਹੈਲਥ ਦਾ ਬਹੁਤ ਐਕਸਪੀਰੀਅੰਸ ਹੈ। ਡਾਕਟਰ ਟੈਮ ਨੇ ਆਪਣਾ ਕੰਮ ਪਬਲਿਕ ਹੈਲਥ ਕੈਨੇਡਾ ਦੇ ਵਿੱਚ ਲੇਟ ਨਾਈਨਟੀਨ ਨਾਈਨਟੀ ਦੇ ਵਿੱਚ ਸ਼ੁਰੂ ਕੀਤਾ, ਜਦੋਂ ਮੀਜ਼ਲਸ ਜਿਹੜੀ ਆ ਉਹ ਲਗਭਗ ਐਲੀਮੀਨੇਟ ਕੀਤੀ ਗਈ ਸੀ। ਜਿਹੜੀ ਮੀਜ਼ਲ ਦੇ ਸੰਬੰਧੀ ਇਹਨਾਂ ਨੇ ਕਿਹਾ ਸੀ ਕਿ ਮੀਜ਼ਲਸ ਇੱਕ ਦੁਬਾਰਾ ਵਾਪਸ ਆ ਰਹੀ ਆ, ਪਰ ਇਹਨਾਂ ਨੂੰ ਲੱਗਦਾ ਆ, ਇਹਨਾਂ ਇਹਨਾਂ ਨੂੰ ਯਕੀਨ ਆ ਕਿ ਜਿਹੜੀ ਵੈਕਸੀਨੇਸ਼ਨ ਆ ਇਹਦੇ ਸਪਰੈਡ ਨੂੰ ਰੋਕ ਸਕਦੀ ਆ। ਸਾਇੰਸ ਦੇ ਲਈ ਇਹਨਾਂ ਨੇ ਬਹੁਤ ਵਾਰੀ ਸਟੈਂਡ ਲਿਆ। ਇਹਨਾਂ ਨੇ ਖਾਸ ਤੌਰ ਦੇ ਉੱਤੇ ਜਿਹੜੀ ਮਿਸ ਇਨਫੋਰਮੇਸ਼ਨ ਸੀਗੀ ਕੋਵਿਡ ਦੇ ਦੌਰਾਨ ਇੱਥੇ ਚਾਹੇ ਅਮਰੀਕਾ ਦੇ ਵਿੱਚ, ਉਹਦੇ ਖਿਲਾਫ ਸਟੈਂਡ ਲਿਆ। ਕੈਨੇਡਾ ਨੂੰ ਉਹਨਾਂ ਨੇ ਕਿਹਾ ਕਿ ਸਾਇੰਸ ਤੇ ਟਰੁੱਥ ਨੂੰ ਪ੍ਰੋਟੈਕਟ ਕਰਨਾ ਚਾਹੀਦਾ। ਅਮਰੀਕਾ ਨਾਲੋਂ ਫਰਕ ਆ ਇਹਨਾਂ ਦਾ। ਥਰੀਸਾ ਟੈਮ ਨੇ ਕੈਨੇਡਾ ਦੀ ਕੋਵਿਡ ਉੱਨੀ ਰਿਸਪੌਂਸ ਦੇ ਵਿੱਚ ਬਹੁਤ ਸਟਰੋਂਗ ਸੀਗਾ, ਜ਼ਿਆਦਾ ਲਾਈਫ ਸੇਵਿੰਗ ਸੀ ਅਮਰੀਕਾ ਦੇ ਨਾਲੋਂ, ਤੇ ਜਿਹੜੇ ਪਬਲਿਕ ਹੈਲਥ ਮੈਜਰ ਸੀ ਉਹਨਾਂ ਦੇ ਉੱਤੇ ਵੀ ਕੰਮ ਕੀਤਾ ਗਿਆ। ਡਾਕਟਰ ਟੈਮ ਨੇ ਇੱਕ ਬਹੁਤ ਮੇਜਰ ਰੋਲ ਪਲੇ ਕੀਤਾ ਆ ਕੈਨੇਡੀਅਨਸ ਦੇ ਵਿੱਚ ਹੈਲਥ ਕ੍ਰਾਈਸਿਸ ਦੇ ਵਿੱਚ, ਤੇ ਜਿਹੜੀ ਫਾਲਸ ਇਨਫੋਰਮੇਸ਼ਨ ਸੀ ਉਹਦੇ ਨਾਲ ਲੜਦੇ ਰਹੇ ਆ ਇਹ। ਸੋ chief public health officer doctor Theresa Tam, ਜਿਹੜੇ ਟਾਪ ਮੈਡੀਕਲ ਐਡਵਾਈਜ਼ਰ ਰਹੇ ਆ ਫੈਡਰਲ ਸਰਕਾਰ ਦੇ ਹੈਲਥ ਐਮਰਜੈਂਸੀਜ਼ ਦੇ ਦੌਰਾਨ, ਬਿਮਾਰੀਆਂ ਦੇ ਦੌਰਾਨ ਤੇ ਪਬਲਿਕ ਹੈਲਥ ਇਸ਼ੂਜ਼ ਦੇ ਦੌਰਾਨ। ਸੋ ਜਿਹੜਾ ਕੋਵਿਡ ਉੱਨੀ ਰਿਸਪੌਂਡ ਨੂੰ ਖਾਸ ਤੌਰ ਦੇ ਉੱਤੇ ਇਹਨਾਂ ਨੇ ਲੀਡ ਕੀਤਾ, ਲੋਕਡਾਊਨ, ਵੈਕਸੀਨ, ਮਾਸਕ, ਜਿਹੜਾ ਉਸ ਵੇਲੇ ਲੋਕ ਇਹਨਾਂ ਦੇ ਫੇਸ ਦੇ ਨਾਲ ਬਹੁਤ ਜ਼ਿਆਦਾ ਫੈਮਿਲੀਅਰ ਸੀਗੇ। ਸੋ ਇਹਨਾਂ ਦਾ ਜਿਹੜਾ ਜਿਹੜਾ ਹੈਗਾ ਆ, ਇੱਕ ਬਹੁਤ ਹੀ ਸ਼ਾਂਤ ਸੁਭਾਅ ਦੇ ਇਹਨਾਂ ਨੂੰ ਮੰਨਿਆ ਜਾਂਦਾ ਆ ਤੇ ਸਾਇੰਸ ਫੋਕਸਡ ਅਪਰੋਚ ਆ ਇਹਨਾਂ ਦੀ। ਜਦੋਂ ਇਹ ਕ੍ਰਿਟਿਸਿਜ਼ਮ ਦੇ ਨਾਲ ਡੀਲ ਕਰਦੇ ਆ ਜਾਂ ਕੋਈ ਕਨਫਿਊਜ਼ਨ ਸੀਗੀ ਕੋਵਿਡ ਨਾਈਨਟੀਨ ਦੀਆਂ ਪਹਿਲੀਆਂ ਸਟੇਜਸ ਦੇ ਉੱਤੇ, ਡਾਕਟਰ ਟੈਮ ਪਹਿਲੀ ਔਰਤ ਜਾਂ ਕਹਿ ਲਓ ਕਿ ਪਹਿਲੀ ਪਰਸਨ ਸੀਗੀ ਏਸ਼ੀਅਨ ਡੈਸੈਂਟ ਦੀ ਜਿਹਨੂੰ chief public medic chief public health officer ਬਣਾਇਆ ਗਿਆ। ਇਹਨਾਂ ਨੇ ਕੋਆਰਡੀਨੇਟ ਕੀਤੀਆਂ ਕਈ ਰਿਸਪੌਂਸ ਜਿਹੜੀਆਂ ਫੈਡਰਲ ਸਰਕਾਰ ਦੇ ਵਿਚਕਾਰ ਤੇ ਪ੍ਰੋਵਿੰਸ਼ੀਅਲ ਹੈਲਥ ਆਫੀਸ਼ੀਅਲਸ ਦੇ ਵਿਚਕਾਰ ਪੂਰੇ ਕੈਨੇਡਾ ਦੇ ਵਿੱਚ। ਦੂਜਾ, ਜਿਹੜੀ ਮਿਸ ਇਨਫੋਰਮੇਸ਼ਨ ਆ, ਇਹਨਾਂ ਨੇ ਆਮ ਤੌਰ ਦੇ ਉੱਤੇ ਉਹਦੇ ਉਲਟਾ ਕੇ ਬੋਲੇ ਆ, ਜਿਹੜੀ ਵੀ ਕੋਈ ਫਾਲਸ ਇਨਫੋਰਮੇਸ਼ਨ ਖਾਸ ਤੌਰ ਤੇ ਸੋਸ਼ਲ ਮੀਡੀਆ ਦੇ ਉੱਤੇ ਜਾਂਦੀ ਸੀ, ਔਰ ਇਕੁਇਟੀ ਦੇ ਉੱਤੇ ਇਹਨਾਂ ਨੇ ਖਾਸ ਤੌਰ ਦੇ ਉੱਤੇ ਜ਼ੋਰ ਦਿੱਤਾ ਆ। ਦੂਜੀਆਂ ਜਿਹੜੀਆਂ ਡਿਜ਼ੀਜ਼ਸ ਨੇ, ਉਹਨਾਂ ਲਈ ਵੀ ਤਿਆਰੀ ਆ। ਕੋਵਿਡ ਨਾਈਨਟੀਨ ਦੇ ਵਿੱਚ ਇਹਨਾਂ ਨੇ ਇਸ ਪਲਾਨ ਨੇ ਬਹੁਤ ਹੈਲਪ ਕੀਤੀ, ਪਰ ਜਿਹੜੀਆਂ ਜਿਵੇਂ ਸਾਰਸ ਆ, ਇਬੋਲਾ ਆ ਜਾਂ ਦੂਜੀਆਂ ਓਪੀਓਇਡ ਰਿਲੇਟਡ ਡੈਥਸ ਨੇ, ਉਹਦੇ ਵਿੱਚ ਵੀ ਇਹਨਾਂ ਦਾ ਰੋਲ ਬਹੁਤ ਮਹੱਤਵਪੂਰਨ ਆ। ਕੈਨੇਡਾ ਦੀ ਹੈਲਥ ਦੇ ਉੱਤੇ ਹਰ ਸਾਲ ਇਹਨਾਂ ਨੇ ਇੱਕ State of Public Health report ਜਾਰੀ ਕੀਤੀ ਹੈ, ਜਿਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਕਿਹੜੇ ਕਿਹੜੇ ਸਾਡੇ ਸਾਹਮਣੇ ਇਸ ਵੇਲੇ ਚੈਲੰਜਸ ਨੇ, ਕੀ ਕੀ ਦਿੱਕਤਾਂ ਨੇ। ਇਹ ਇੱਕ ਵਿਜ਼ੀਬਲ ਮਿਨੋਰਿਟੀ ਔਰਤ ਹੋਣ ਦੇ ਨਾਤੇ ਦੂਜਿਆਂ ਦੇ ਲਈ ਜਿਹੜਾ ਇਹਨਾਂ ਦਾ ਇੱਕ ਵੱਡੀ ਇਹ ਮੋਟੀਵੇਸ਼ਨ ਵੀ ਹੈ। ਮੈਡੀਕਲ ਸਟੂਡੈਂਟ ਸੀਗੇ ਤੇ ਪਬਲਿਕ ਹੈਲਥ ਪ੍ਰੋਫੈਸ਼ਨਲ ਕੈਨੇਡਾ ਦੇ ਵਿੱਚ, ਤੇ ਉਹ ਤੋਂ ਵੀ ਕਿਤੇ ਜ਼ਿਆਦਾ ਗਾਂਹ ਦੀ ਗੱਲਬਾਤ ਜਿਹੜੀ ਇਹ ਦੱਸੀ ਜਾ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।